ਮੁਸੀਬਤ ਆ, ਕੁਛ ਵੀ ਹੈ, ਕਿਸ ਵੀ ਹਾਲਾਤਾਂ ਦੇ ਵਿੱਚ ਆ, ਅਸੀਂ ਪਰਮੇਸ਼ਰ ਦਾ ਧੰਨਵਾਦ ਕਰ ਰਹੇ ਹਾਂ, ਪਰ ਪਰਮੇਸ਼ਰ ਸਾਨੂੰ ਕੀ ਕਰੇਗਾ? ਸੁਰਗ ਵਿੱਚ ਵਾਸ ਦੇਵੇਗਾ ਔਰ ਪਿਤਾ ਦੇ ਘਰ ਵਿੱਚ ਹੋਵਾਂਗੇ ਅਸੀਂ, ਉਹਦੇ ਕੀ ਹੈ, ਗੋਦ ਦੇ ਵਿੱਚ ਸ਼ਾਂਤੀ ਪਾਵਾਂਗੇ। ਜਦੋਂ ਅਸੀਂ ਧਨੀ ਦੀ ਕਹਾਣੀ ਨੂੰ ਦੇਖਦੇ ਹਾਂ ਤਾਂ ਧਨੀ ਕੀ ਕਰਦਾ ਸੀਗਾ? ਉਹ ਨਿੱਤ ਕੀ ਕਰਦਾ ਸੀਗਾ? ਭੋਗ ਵਿਲਾਸ ਕਰਦਾ ਸੀਗਾ। ਔਰ ਕੀ ਕਰਦਾ ਸੀਗਾ? ਬਹੁਤ ਗੰਦੇ ਕੰਮ ਕਰਦਾ ਸੀਗਾ, ਚੋਰੀ, ਨਿੰਦਿਆ, ਚੁਗਲੀ, ਹਨਾ, ਹਰਾਮਕਾਰੀਆਂ, ਗੰਦ ਮੰਦ। ਔਰ ਉਹ ਕੀ ਆਇਆ, ਜਦੋਂ ਉਹ ਵੀ ਮਰਿਆ, ਲਾਜ਼ਰ ਨੂੰ ਦੇਖਦਾ ਰਹਿੰਦਾ ਸੀ ਕਿ ਇਹ ਪਰਮੇਸ਼ਰ ਦਾ ਭਗਤ ਹੈਗਾ। ਅੱਜ ਕਈ ਕੀ ਆ, ਕਈ ਲੋਕ ਇਹ ਵੀ ਕਹਿੰਦੇ ਹਨਾ, ਇਹ ਪ੍ਰਭੂ ਨੂੰ, ਰੱਬ ਨੂੰ ਮੰਨਣ ਵਾਲੇ ਆ ਤੇ ਇਹਨਾਂ ਨਾਲ ਕੀ ਹੋ ਰਿਹਾ, ਹਨਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਰ ਉਹਨੂੰ ਲਾਜ਼ਰ ਨੂੰ ਵੀ ਉਹ ਕਹਿੰਦਾ ਹੋਣਾ, ਯਾਰ ਕਿੱਥੇ ਤੂੰ ਹਨਾ ਫਸਿਆ, ਰੱਬ ਨੂੰ ਵੀ ਮੰਨਦਾ ਤੇ ਆਹ ਹਾਲਾਤ ਕਿਉਂ ਆ? ਪਰ ਉਸਨੇ ਕੀ ਕਿਹਾ? ਨਹੀਂ। ਹਾਲੇਲੂਇਆ। ਪਰ ਕੀ ਕੀਤਾ, ਫਿਰ ਵੀ ਕੀ ਕੀਤਾ, ਜਦੋਂ ਦੇਖਿਆ, ਉਹ ਦੇਖਦਾ ਰਹਿੰਦਾ ਸੀ, ਉਹ ਉਹਨੂੰ ਕਹਿੰਦਾ ਸੀਗਾ, ਤੂੰ ਪਰਮੇਸ਼ਰ ਨੂੰ ਮੰਨ ਲੈ ਤੇ ਤੂੰ ਕੀ ਆ, ਤੇਰੀ ਆਤਮਾ ਬਚ ਜਾਵੇਗੀ, ਤੂੰ ਕੀ ਆ, ਪਾਪ ਗੁਨਾਹ ਦੇ ਵਿੱਚ ਆ। ਤੇ ਕੀ ਆ, ਪਰਮੇਸ਼ਰ ਨੇ ਤੇਰੇ ਲਈ ਕੁਰਬਾਨੀ ਦਿੱਤੀ ਹੈ, ਪ੍ਰਭੂ ਨੇ ਤੇਰੇ ਲਈ ਕੁਰਬਾਨੀ ਦਿੱਤੀ ਹੈ।